ਨਮੋ ਬੁੱਧਾਏ। ਅਗਰ ਇੱਕ ਲਾਈਨ ਵਿੱਚ ਸਮਝਣਾ ਹੋਵੇ ਕਿ ਬੁੱਧ ਦੀ ਸਿੱਖਿਆ ਕੀ ਹੈ, ਇੱਕ ਲਾਈਨ ਦੇ ਵਿੱਚ, ਤਾਂ ਸਭ ਤੋਂ ਖੂਬਸੂਰਤ ਢੰਗ ਨਾਲ ਸਮਝਾਈ ਗਈ ਹੈ ਉਹ ਧੰਮਪਦ ਦੇ ਵਿੱਚ। ਧੰਮਪਦ ਸ਼ਲੋਕ ਨੰਬਰ ਇੱਕ ਸੌ ਤਿਰਾਸੀ। ਸੋ ਇਹਦੇ ਵਿੱਚ ਤਥਾਗਤ ਬੁੱਧ ਕਹਿੰਦੇ ਆ ਕਿ ਸਭ ਤਰ੍ਹਾਂ ਦੇ ਮਾੜੇ ਕੰਮਾਂ ਤੋਂ ਬਚਣਾ, ਚੰਗੇ ਕੰਮਾਂ ਨੂੰ ਕਰਦੇ ਰਹਿਣਾ ਅਤੇ ਆਪਣੇ ਚਿੱਤ ਨੂੰ ਸਾਫ਼ ਅਤੇ ਕਾਬੂ ਵਿੱਚ ਰੱਖਣਾ, ਇਹੀ ਬੁੱਧ ਦੀ ਸਿੱਖਿਆ ਹੈ। ਸੋ ਤਥਾਗਤ ਇਹੀ ਕਹਿੰਦਾ ਕਿ ਆਪਣੇ ਆਪ ਨੂੰ ਸਾਰੇ ਹੀ ਮਾੜੇ ਕੰਮਾਂ ਤੋਂ ਬਚਾ ਕੇ ਰੱਖਣਾ, ਆਪਣੇ ਚਿੱਤ ਨੂੰ ਚੰਗੇ ਕੰਮਾਂ ਵਿੱਚ ਲਾਉਣਾ ਤੇ ਆਪਣੇ ਆਪ ਤੇ ਕਾਬੂ ਰੱਖਣਾ, ਇਹੀ ਜਿਹੜੀ ਬੁੱਧ ਦੀ ਸਿੱਖਿਆ ਆ। ਸੋ ਇਹਨੂੰ ਸਮਝਾਉਣ ਲਈ ਮੈਂ ਇੱਕ ਉਦਾਹਰਨ ਦੂੰਗਾ, ਜਿਵੇਂ ਕਿ ਆਪਾਂ ਗੱਡੀ ਚਲਾਉਂਦੇ ਹਾਂ। ਸੋ ਗੱਡੀਆਂ ਲੋਕ ਬਹੁਤ ਸਾਰੇ ਅਲੱਗ-ਅਲੱਗ ਚੱਲਦੀਆਂ ਹੁੰਦੀਆਂ ਰੋਡ ਤੇ, ਲੇਕਿਨ ਆਪਣੀ ਪੂਰੀ ਇਹ ਕੋਸ਼ਿਸ਼ ਹੁੰਦੀ ਆ, ਆਪਾਂ ਕਿਸੇ ਦੀ ਗੱਡੀ ਤੇ ਕੰਟਰੋਲ ਨਹੀਂ ਕਰ ਸਕਦੇ, ਆਪਾਂ ਸਿਰਫ ਆਪਣੀ ਗੱਡੀ ਨੂੰ ਹੀ ਕੰਟਰੋਲ ਕਰਦੇ ਹਾਂ ਕਿ ਆਪਾਂ ਆਪਣੀ ਗੱਡੀ ਪੂਰੀ ਨਿਯੰਤਰਣ ਵਿੱਚ ਰੱਖਣੀ ਆ, ਆਪਾਂ ਆਪਣੀ ਗੱਡੀ ਪੂਰੀ ਕਾਬੂ ਵਿੱਚ ਰਹਿ ਕੇ ਚਲਾਉਣੀ ਆ। ਸੋ ਉਸੇ ਸੰਦਰਭ ਵਿੱਚ ਬੁੱਧ ਵੀ ਇਹੀ ਗੱਲ ਕਰਦੇ ਆ ਕਿ ਆਪਣੇ ਚਿੱਤ ਨੂੰ ਆਪਣੇ ਕਾਬੂ ਵਿੱਚ ਰੱਖਣਾ, ਆਪਣੇ ਚਿੱਤ ਨੂੰ ਚੰਗੇ ਕੰਮਾਂ ਵਿੱਚ ਲਗਾ ਕੇ ਰੱਖਣਾ, ਇਹੀ ਜਿਹੜੀ ਆ ਬੁੱਧ ਦੀ ਸਿੱਖਿਆ ਦਾ ਸਾਰ ਆ। ਸੋ ਇਹੀ ਜਿਹੜੀ ਬੁੱਧ ਦੀ ਪ੍ਰੇਰਨਾ, ਇਹੀ ਬੁੱਧ ਦੀ ਸਿੱਖਿਆ। ਅਗਰ ਤੁਸੀਂ ਅਜਿਹੇ ਹੋਰ ਬੁੱਧ ਵਚਨ ਪੜ੍ਹਨਾ ਚਾਹੁੰਦੇ ਆ ਤਾਂ, ਤਾਂ ਧੰਮਪਦ ਤਥਾਗਤ ਬੁੱਧ ਦੇ ਉਪਦੇਸ਼ ਤੇ ਸਿੱਖਿਆਵਾਂ ਨੂੰ ਜ਼ਰੂਰ ਪੜ੍ਹੋ ਤੇ ਧੰਮਪਦ ਦੇ ਲੜੀਵਾਰ ਵਿਚਾਰਾਂ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਨਮੋ ਬੁੱਧਾਏ।